ਪ੍ਰਧਾਨਗੀ ਮੰਡਲ ਵਿੱਚ ਬੈਠੇ ਅਮਨ ਜੀ, ਸੈਫੀ ਜੀ, ਸੰਤੋਖ ਜੀ, ਸ਼ਬਦੀਸ਼ ਜੀ, ਸੰਜੀਵਨ ਜੀ। ਔਰ ਇਹ ਬੜੀ ਖੁਸ਼ੀ ਦੀ ਗੱਲ ਹੈ, ਜਿਹੜੇ ਪ੍ਰਧਾਨਗੀ ਮੰਡਲ ਸਾਡਾ ਬੜਾ, ਜਿਹੜੇ ਬੈਠੀਆਂ ਸ਼ਖਸੀਅਤਾਂ, ਉਹਨਾਂ ਦੀ ਸਾਹਿਤ, ਸੱਭਿਆਚਾਰ, ਲੋਕ ਲਹਿਰਾਂ ਨੂੰ ਬਹੁਤ ਵੱਡੀ ਕੰਟਰੀਬਿਊਸ਼ਨ ਹੈ। ਔਰ ਇਸ ਮੁਕਾਮ ਤੇ ਪਹੁੰਚਣਾ, ਆਪਣੇ ਸ਼ਬਦ ਦੇ ਨਾਲ ਪ੍ਰਤੀਬੱਧਤਾ ਜਤਾਉਣਾ, ਇਹ ਬਹੁਤ ਵੱਡੀ ਗੱਲ ਹੁੰਦੀ ਹੈ। ਸੰਜੀਵਨ ਜੀ, ਸ਼ਬਦੀਸ਼ ਹੋਣੀ ਉਹਨਾਂ ਵਿੱਚੋਂ ਹੈ। ਜਦੋਂ ਮੈਂ ਹਲੇ ਲਿਖਣਾ ਸੀ, ਸਿੱਖ ਰਹੇ ਸੀ, ਉਦੋਂ ਇਹ ਮਤਲਬ ਬਹੁਤ ਵੱਡੇ ਪੱਧਰ ਤੇ ਇੱਕ ਜਿਹੜਾ ਪ੍ਰਤੀਬੱਧ ਸਾਹਿਤ ਹੈ, ਉਹਦੇ ਲਈ ਕੰਮ ਕਰ ਰਹੇ ਸੀ। ਔਰ ਜਿਹੜੇ ਤੁਸੀਂ ਬੈਠੇ ਹੋ ਰਾਈਟਰ ਸਾਡੇ, ਕਵਿਤਾਵਾਂ ਸੁਣੀਆਂ, ਹਰ ਕਵਿਤਾ ਦਾ ਜਿਹੜਾ ਭਾਵ ਹੈ ਉਹ ਅਰਥਪੂਰਨ ਹੁੰਦਾ ਹੈ। ਕੋਈ ਉਹਨੂੰ ਸਰਲ ਸ਼ਬਦਾਂ 'ਚ ਗੱਲ ਕਰ ਲੈਂਦਾ ਹੈ, ਕੋਈ ਗੰਭੀਰ ਟੈਕਸਟ 'ਚ ਗੱਲ ਕਰ ਲੈਂਦਾ ਹੈ। ਔਰ ਸਾਰਿਆਂ ਦਾ ਜਿਹੜਾ ਹੈਗਾ ਮੈਂ ਨਜ਼ਮਾਂ, ਗਜ਼ਲਾਂ ਜਾਂ ਗੀਤ ਸੁਣੇ, ਹਰ ਇੱਕ ਦੇ ਵਿੱਚ ਕੋਈ ਨਾ ਕੋਈ ਇੱਕ ਜਿਹੜਾ ਸੰਦੇਸ਼ ਸੀਗਾ ਉਹ ਜੀਵਨ 'ਚ ਪਿਆ ਹੋਇਆ ਸੀਗਾ। ਸੋ ਇਹ ਸਮਾਗਮ ਲੋਕ ਸਾਹਿਤ ਸੰਗਮ Rajpura ਵੱਲੋਂ ਜਿਹੜਾ ਰਚਾਇਆ ਗਿਆ ਹੈ, ਇਹ ਬਹੁਤ ਅਰਥਪੂਰਨ ਹੈ, ਕਿਉਂਕਿ ਸਾਡੇ ਜਿਹੜੇ ਗੰਭੀਰ ਵਿਦਵਾਨ ਤੇ ਗੰਭੀਰ ਸ਼ਾਇਰ ਸੈਫੀ ਜੀ, ਉਹਨਾਂ ਨੂੰ ਮੈਂ ਵਧਾਈ ਦਿੰਦਾ। ਜਦੋਂ ਆਪਾਂ ਸੈਫੀ ਦੀ ਕਿਤਾਬ ਦੀ ਗੱਲ ਕਰਦੇ ਹਾਂ, ਮੁਹੱਬਤ ਨੇ ਕਿਹਾ, ਮੈਂ ਪੇਪਰ ਨਹੀਂ ਲਿਖਿਆ, ਮੈਂ ਗੱਲਾਂ ਹੀ ਕਰਨੀਆਂ। ਮੈਂ ਪੜ੍ਹ ਕੇ ਪੇਪਰ ਨੂੰ ਲਹੂ 'ਚ ਆਪਣੇ ਰਚਾ ਲਿਆ ਸੀ, ਮੈਂ ਕਿਹੜੀਆਂ ਗੱਲਾਂ ਕਰਨੀਆਂ। ਸਭ ਤੋਂ ਵੱਡੀ ਗੱਲ ਹੈ, ਜਿਹੜਾ ਸੈਫੀ ਹੈ ਉਹਦਾ ਪੰਜਾਬ 'ਚ ਨਾਮ ਬੋਲਦਾ। ਕਈ ਲੋਕ ਇਦਾਂ ਹੁੰਦੇ, ਆਪਣੇ ਕਿਤਾਬਾਂ ਤੇ ਗੋਸ਼ਟੀਆਂ ਕਰਾਉਂਦੇ ਆ, ਪੈਸੇ ਖਰਚਦੇ ਆ, ਹੋਰ ਔੜ ਪੌੜ ਕਰਦੇ ਆ, ਤੇ ਬੰਦਾ ਭਰਾਂਤੀਆਂ 'ਚ ਜਿਉਣ ਦਾ ਆਦੀ ਹੋ ਚੁੱਕਿਆ ਹੈ। ਮੇਰੀ ਵਾਹ ਵਾਹ ਹੋਵੇ, ਪਰ ਇੱਕ ਮੁਕਾਮ ਤੱਕ ਪਹੁੰਚਣਾ, ਜਦੋਂ ਤੱਕ ਲੋਕਾਂ ਦੀ ਸਵੀਕ੍ਰਿਤੀ ਨਹੀਂ ਮਿਲਦੀ, ਤੁਸੀਂ ਉਸ ਮੁਕਾਮ ਤੇ ਨਹੀਂ ਪਹੁੰਚਦੇ। ਸੈਫੀ ਉਹਨਾਂ ਸਾਡੇ ਪੰਜਾਬ ਦੇ ਚਿੰਤਕਾਂ ਚੋਂ ਹੈ, ਸ਼ਾਇਰਾਂ ਚੋਂ ਹੈ, ਵਧੀਆ ਮਨੁੱਖਾਂ ਚੋਂ ਹੈ, ਜਿਹਨੇ ਆਪਣਾ ਅੰਤਰਰਾਸ਼ਟਰੀ ਪੱਧਰ ਤੇ ਨਾਂ ਬਣਾਇਆ। ਉਹਨਾਂ ਨੇ ਜਿਹੜਾ ਚਿੰਤਨ ਦਾ ਵੀ ਕੰਮ ਕੀਤਾ, ਨੂਰ ਸਾਹਿਬ ਤੇ ਹੋਵੇ ਜਾਂ ਨੀਤਸ਼ੇ ਤੇ ਹੋਵੇ, ਉਹ ਕੰਮ ਬਹੁਤ ਵਕਾਰੀ ਹੈ, ਵਾਰ-ਵਾਰ ਛਪਿਆ, ਚਰਚਾ ਵੀ ਹੋਈ। ਪਰ ਇਹ ਬੜੀ ਵੱਡੀ ਪ੍ਰੋਬਲਮ ਖੜ੍ਹੀ ਹੋ ਜਾਂਦੀ ਹੈ ਕਈ ਵਾਰੀ, ਜਦੋਂ ਇੱਕ ਕ੍ਰਿਟਿਕ ਜਿਹੜਾ ਹੈ ਉਹ ਕਵਿਤਾ ਲਿਖਦਾ ਹੈ, ਕਈ ਵਾਰੀ ਉਹ ਉਸ ਗੱਲ ਦੇ ਵਿੱਚ ਇੰਟਰਫੀਰੈਂਸ ਵੀ ਕਰਦਾ ਹੈ।
ਇਹ ਜਿਹੜੀ ਕਵਿਤਾ ਹੈ ਮੁਹੱਬਤ ਨੇ ਕਿਹਾ, ਆਪਾਂ ਨੂੰ ਦੇਖਣ 'ਚ ਲੱਗਦਾ ਵੀ ਜਿਵੇਂ ਆਪਾਂ ਹੀਰ ਵਾਰਸ ਨੂੰ ਮੁਹੱਬਤ ਦਾ ਡਾਕੂਮੈਂਟ ਸਮਝਦੇ ਹਾਂ, ਪਰ ਉਹ ਹੈ ਨਹੀਂ। ਉਹ ਤਾਂ ਇੱਕ ਵਾਹਕ ਨੇ ਹੀਰ ਰਾਂਝਾ, ਉਹ ਤਾਂ ਇੱਕ ਸਮਕਾਲ ਦਾ ਦਸਤਾਵੇਜ਼ ਹੈ, ਕਲਚਰ ਦਾ, ਪੋਲਿਟਿਕਸ ਦਾ, ਰਿਲੀਜਨ ਦਾ, ਹੋਰ ਬਹੁਤ ਸਾਰੀਆਂ ਗੱਲਾਂ ਉਹਦੇ 'ਚ ਪਈਆਂ ਹੋਈਆਂ ਨੇ। ਇਹਨੂੰ ਮੈਂ ਕਹਿੰਦਾ ਵੀ ਇਹ ਜਿਹੜੀ ਕਿਤਾਬ ਦੀ ਖਾਸੀਅਤ ਹੈ, ਮੈਂ ਗੱਲ ਇੱਥੋਂ ਸ਼ੁਰੂ ਕਰਦਾ, ਇਹ ਬਲੈਂਡ ਹੈ ਕ੍ਰਿਟਿਸਿਜ਼ਮ ਦਾ ਤੇ ਕ੍ਰੀਏਟਿਵ ਰਾਈਟਿੰਗ ਦਾ, ਕਿਉਂਕਿ ਕਈ ਵਾਰੀ ਜਿਹੜੀਆਂ ਚੀਜ਼ਾਂ ਤੁਹਾਨੂੰ ਬਹੁਤ ਸੁਚੱਜੇ ਢੰਗ ਨਾਲ ਟਿਕਾਈਆਂ ਹੋਈਆਂ ਇਸ ਕਵਿਤਾ ਦੇ ਵਿੱਚ, ਉੱਥੇ ਕਈ ਵਾਰੀ ਕ੍ਰਿਟਿਕ ਜਿਹੜਾ ਉਹ ਅੱਗੇ ਆ ਜਾਂਦਾ। ਇਹ ਜਿਹੜੀ ਕਿਤਾਬ ਦਾ ਪ੍ਰਵਚਨ ਹੈ ਉਹ ਦੁਵੱਲਾ ਸੰਵਾਦ ਹੈ, ਜਿਹੜੀ ਜਗਿਆਸਾ ਉਹ ਸਵਾਲ ਕਰ ਰਹੀ ਹੈ, ਜਿਹੜਾ ਪੋਇਟ ਹੈ ਉਹਦੀ ਸੈਲਫ ਹੈ ਉਹ ਉਹਨੂੰ ਦਰਸ਼ਨੀ ਰਮਜ਼ਾਂ ਦੇ ਰੂਪ ਦੇ ਵਿੱਚ ਜਵਾਬ ਦੇ ਰਿਹਾ। ਪਰ ਬੜੀ ਮਾਈਨਿਊਟ ਜਦੋਂ ਸਟੱਡੀ ਕਰੋਗੇ, ਮੈਂ ਇਹਨੂੰ ਧਿਆਨ ਨਾਲ ਪੜ੍ਹਿਆ ਕਿਤਾਬ ਨੂੰ ਦੋ ਵਾਰ, ਜਿਹੜਾ ਉਹ ਸਵਾਲ ਪੁੱਛਿਆ ਜਾਂਦਾ ਭਾਸ਼ਾ ਬੜੀ ਸਧਾਰਨ ਹੈ, ਜਿਵੇਂ ਬੱਚਾ ਸਵਾਲ ਪੁੱਛਦਾ, ਕੋਈ ਸਾਧਕ ਸਵਾਲ ਪੁੱਛਦਾ, ਪਰ ਜਦੋਂ ਉਹਦਾ ਜਵਾਬ ਆਉਂਦਾ ਉਹ ਬੜੀਆਂ ਗੰਭੀਰ ਜਿਹੜੀਆਂ ਕਾਵਿਕ ਟਿੱਪਣੀਆਂ ਦੇ ਰੂਪ ਦੇ ਵਿੱਚ ਆਉਂਦਾ। ਉਹਦੇ ਵਿੱਚ ਜਿਹੜਾ ਪੋਇਟਿਕ ਜਿਹੜੀ ਗਹਿਰਾਈ ਹੈ ਉਹਨੂੰ ਸਮਝਣ ਦੀ ਲੋੜ ਹੈ, ਉਹਨੂੰ ਦੇਖਣ ਦੀ ਲੋੜ ਹੈ। ਜਿਹੜੀ ਦੂਜੀ ਗੱਲ ਇਹ ਹੈ ਇਸ ਕਵਿਤਾ ਬਾਰੇ ਬੜੀ ਖਾਸ ਵੀ ਇਹ ਜਿਹੜਾ ਸਾਡਾ ਮਿਥ ਹੈ ਤੇ ਹਿਸਟਰੀ ਹੈ, ਆਪਾਂ ਜਿਹਨੇ ਉਹ ਚੀਜ਼ਾਂ ਨਹੀਂ ਪੜ੍ਹੀਆਂ ਚੰਗੀ ਤਰ੍ਹਾਂ, ਜਿਹੜਾ ਮਿਥ ਇੰਡੀਅਨ ਮਿਥ ਬਾਰੇ ਨਹੀਂ ਜਾਣਦਾ, ਹਿਸਟਰੀ ਬਾਰੇ ਨਹੀਂ ਜਾਣਦਾ ਜਾਂ ਸਨਾਤਨ ਬਾਰੇ ਨਹੀਂ ਜਾਣਦਾ, ਮੈਂ ਇੱਥੇ ਸਨਾਤਨ ਨੂੰ ਹੋਰ ਢੰਗ ਨਾਲ ਮੈਂ ਭਗਵੇਕਰਨ ਦੇ ਰੂਪ ਦੇ ਵਿੱਚ ਨਹੀਂ ਉਹਨੂੰ ਉਹਦੀ ਗੱਲ ਲਿਆਉਂਦਾ। ਉਹ ਜਿਹੜੀਆਂ ਚੀਜ਼ਾਂ ਨੇ ਉਹ ਇਹ ਜਿਹੜੀ ਕਿਤਾਬ ਹੈ ਇਹ ਐਸਥੈਟਿਕ ਜਿਹੜੀ ਇਸ ਤਰ੍ਹਾਂ ਗੱਲ ਕਰਦੀ ਹੈ। ਐਸਥੈਟਿਕ ਕੀ ਹੈ? ਪਹਿਲੀ ਗੱਲ ਇਹ ਹੈ ਵੀ ਉਹ ਕਿਵੇਂ ਥੀਮ ਨਾਲ ਟਰੀਟ ਕਰਦਾ, ਆਪਣੇ ਉਹ ਚੀਜ਼ਾਂ ਨਾਲ ਡੀਲ ਕਿਵੇਂ ਕਰਦਾ। ਜਿਹੜੀ ਅੰਗਰੇਜ਼ੀ ਦੀ ਰੋਮਾਂਟਿਕ ਦੌਰ ਦੀ ਕਵਿਤਾ ਹੈ, ਕਲਾਸਿਕਵਾਦ ਤੋਂ ਬਾਅਦ ਜਿਹੜਾ ਹੈ ਜਦੋਂ ਰੋਮਾਂਸਵਾਦ ਆਇਆ, ਬਹੁਤ ਵੱਡੇ ਉਹਨੇ ਕਵੀ ਸ਼ਾਇਰ ਦਿੱਤੇ ਸਾਨੂੰ, ਵਰਡਜ਼ਵਰਥ, ਐਸ.ਟੀ. ਕੋਲਰਿਜ, ਜੌਨ ਕੀਟਸ, ਸ਼ੈਲੀ, ਹੋਰ ਬਹੁਤ ਸਾਰੇ ਸੀਗੇ। ਉਹਨਾਂ ਦੀ ਖਾਸ ਗੱਲ ਕੀ ਸੀਗੀ? ਹੋਰ ਵੀ ਬਹੁਤ ਸਾਰੇ ਸੀ, ਪਰ ਉਹਨਾਂ ਦਾ ਨਾਂ ਇਹਨਾਂ ਬੰਦਿਆਂ ਦਾ ਹੀ ਮੋਹਰਲੀ ਕਤਾਰ ਚ ਆਉਂਦਾ ਹੈ ਵੀ ਉਹ ਇੰਡੀਵਿਜੂਅਲਿਜ਼ਮ ਨੂੰ ਬਾਕੀ ਕਵੀ ਯੂਨੀਵਰਸਲਾਈਜ਼ ਨਹੀਂ ਕਰ ਸਕੇ, ਉਹਨੂੰ ਵਿਆਪਕ ਪੱਧਰ ਤੇ ਨਹੀਂ ਪ੍ਰਚਾਰ ਸਕੇ ਜਾਂ ਆਪਣੀ ਗੱਲ ਕਹਿ ਸਕੇ। ਅਸਥੈਟਿਕ ਜਿਹੜੀ ਵਰਡਜ਼ਵਰਥ ਹੋਰੀਂ ਹੈ, ਉਹਨਾਂ ਨੇ ਆਪਣੇ ਇੰਡੀਵਿਜੂਅਲਿਜ਼ਮ ਨੂੰ ਜਿਹੜਾ ਆਮ ਲੋਕ ਸੀ, ਫੋਕ ਸੀ, ਉਹਦੇ ਨਾਲ ਸੁਮੇਲ ਦੇ ਨਾਲ ਜਦੋਂ ਪੇਸ਼ ਕੀਤਾ, ਆਪਣੇ ਆਈਡੀਏ ਨੂੰ ਯੂਨੀਵਰਸਲਾਈਜ਼ ਕੀਤਾ, ਤਾਂ ਉਹ ਚੀਜ਼ਾਂ ਬਹੁਤ ਦੂਰ ਤੱਕ ਗਈਆਂ। ਅਸੀਂ ਇੱਥੇ ਪੜ੍ਹ ਰਹੇ ਹਾਂ ਉਹਨੂੰ। ਜਿਹੜਾ ਵੇਲੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਇੱਕ ਸ਼ਬਦ ਹੈ ਜਿਹੜਾ ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨ ਜਾਏ ਲਖਿਆ, ਉਹਨਾਂ ਦਿਨਾਂ ਜਿਹੜਾ ਵਰਡਜ਼ਵਰਥ ਹੈ ਉਹਨੇ ਇੱਕ ਟਰਮ ਦਿੱਤੀ ਸੀ ਪੈਂਥੀਇਜ਼ਮ। ਉਹਦਾ ਭਾਵ ਇਹ ਹੈ ਪ੍ਰਮਾਤਮਾ ਜਰੇ ਜਰੇ 'ਚ ਹੈ, ਮੌਜੂਦ ਹੈ, ਪਰ ਉਹ ਉਸ ਨੂੰ ਕੁਦਰਤੀ ਜਿਹੜੀ ਨੇਚਰ ਦੀ ਟੈਕਸਟ ਰਾਹੀਂ ਪੇਸ਼ ਕਰ ਰਿਹਾ। ਸੋ ਜਦੋਂ ਆਪਾਂ ਇਸ ਕਿਤਾਬ ਦੀ ਗੱਲ ਕਰਦੇ ਹਾਂ, ਮੈਂ ਜ਼ਿਆਦਾ ਲੰਮਾ ਨਹੀਂ ਲੈ ਕੇ ਜਾਣਾ, ਮੈਂ ਸਿੱਧੀਆਂ ਸਪਸ਼ਟ ਥੋੜ੍ਹੀਆਂ ਗੱਲਾਂ ਕਰਨੀਆਂ ਸੀ, ਉਹ ਮੈਂ ਦੋ ਕੁ ਟਿੱਪਣੀਆਂ ਦੇਣੀਆਂ। ਇੱਕ ਬਹੁਤ ਫੇਮਸ ਕਿਤਾਬ ਰਹੀ ਹੈ ਇਹ ਓਵਚਾਰੈਂਕੋ ਦੀ, ਸਮਾਜਵਾਦੀ ਯਥਾਰਥਵਾਦ ਅਤੇ ਆਧੁਨਿਕ ਸਾਹਿਤਕ ਪ੍ਰਕਿਰਿਆ। ਉਹਦੇ ਵਿੱਚ ਕੀ ਹੈ, ਇੱਕ ਡਿਬੇਟ ਚੱਲਿਆ ਦੁਨੀਆ ਸਕੂਲਾਂ ਜਦੋਂ ਮਾਰਕਸਵਾਦ ਦਾ ਫਲਸਫਾ ਬੜੀ ਵੱਡੀ ਸਪੇਸ ਗ੍ਰਹਿਣ ਕਰ ਲਿਆ ਸੀ, ਤਾਂ ਜਿਹੜੇ ਦੂਜੇ ਵਿਸ਼ਵ ਦੇ ਵਿਦਵਾਨ ਸੀ ਜਿਹੜੇ ਕਿ ਖਪਤਵਾਦ ਦੇ ਹੱਕ ਵਿੱਚ, ਉਦੋਂ ਇਹ ਟਰਮ ਨਹੀਂ ਸੀ ਖਪਤਵਾਦ, ਜਾਂ ਮਸ਼ੀਨਾਂ ਦੇ, ਜਾਂ ਜਿਹੜੇ ਲੋਕ ਸੱਤਾ ਭੋਗ ਰਹੇ ਆ, ਇੰਡਸਟਰੀਅਲਿਸਟ ਨੇ, ਜਿਹੜੇ ਪਾਲਿਸੀ ਮੇਕਰ ਨੇ, ਉਹਨਾਂ ਦੇ ਹੱਕ ਦੀ ਗੱਲ ਵਰਲਡ ਦੇ ਵਿੱਚ ਬਹਿਸ ਇੱਕ ਛਿੜ ਪਈ। ਉਸ ਤੇ ਜਿਹੜਾ ਬੰਦਾ ਹੈ ਓਵਚਾਰੈਂਕੋ, ਇਹਨੇ ਬੜੀ ਵੱਡੀ ਕਿਤਾਬ ਲਿਖੀ, ਪਤਾ ਨਹੀਂ 500 ਕਿਤਾਬ ਪੜ੍ਹਤੀ ਉਹਨੇ ਬੰਦੇ ਨੇ, ਸਾਰਾ ਵਰਲਡ ਦਾ ਚਿੰਤਨ ਉਹਨੇ ਪੜ੍ਹਿਆ। ਇਹ ਕਿਤਾਬ ਜਿਹੜੀ ਸੀਗੀ ਇਹਦਾ ਨਾਂ ਸੀ ਇੰਗਲਿਸ਼ ਦੇ ਵਿੱਚ Socialist Realism and the Modern Literary Process। ਉਹਦੇ ਚ ਕੀ ਕਹਿੰਦਾ ਹੈ ਓਵਚਾਰੈਂਕੋ? ਕਹਿੰਦਾ ਮਾਰਕਸਵਾਦ ਮਹਿਜ ਮਨੁੱਖ ਦੀ ਗੱਲ ਨਹੀਂ ਕਰਦਾ, ਮਾਰਕਸਵਾਦ ਮਹਿਜ ਮਨੁੱਖ ਦੀ ਗੱਲ ਨਹੀਂ ਕਰਦਾ, ਉਹ ਸੰਬੰਧਿਤ ਕਾਲਖੰਡ ਵਿੱਚ ਮਨੁੱਖ ਦੀ ਕਿਰਿਆਸ਼ੀਲਤਾ ਦੀ ਨਜ਼ਰਸਾਨੀ ਵੀ ਕਰਦਾ ਹੈ। ਵੀ ਬੰਦਾ ਨਾ ਦੇਖੋ, ਉਹ ਕਰਦਾ ਕੀ ਹੈ, ਉਹਦੀ ਟੋਨ ਕੀ, ਉਹਦੀ ਦਿਸ਼ਾ ਕੀ ਹੈ, ਇਹ ਦੇਖੋ। ਇਹ ਬੜੀ ਇੰਪੋਰਟੈਂਟ ਟਿੱਪਣੀ ਹੈ ਉਹਦੀ। ਸਰਬਜੀਤ ਦੀ ਕਿਤਾਬ ਆਈ, ਉਹ ਮੈਂ ਬੜੀ ਮੈਨੂੰ ਵਧੀਆ ਲੱਗੀ ਕ੍ਰਿਟਿਸਿਜ਼ਮ ਦੀ, ਡਾਕਟਰ ਸਰਬਜੀਤ ਹੋਰਾਂ ਦੀ। ਉਹ ਇਹੀ ਗੱਲ ਕਰਦੇ, ਸ਼ਬਦ ਤੇ ਸਮਾਜਿਕਤਾ, ਰੂਪ ਅਤੇ ਵਿਚਾਰਧਾਰਾ ਸੰਬੰਧਿਤ ਤਲਾਸ਼ ਵਿੱਚ ਇਹ ਅਹਿਮ ਹੁੰਦਾ ਹੈ ਕਿ ਸ਼ਬਦਕਾਰ, ਲਿਖਣ ਵਾਲਾ ਸ਼ਬਦਕਾਰ ਰੂਪ ਦੀ ਉਸਾਰੀ ਕਿਸ ਮਕਸਦ ਲਈ ਕਰ ਰਿਹਾ ਹੈ, ਕਿ ਸੈਫੀ ਦੀ ਆਪਣੀ ਪ੍ਰੇਮ ਦੀ ਕਥਾ ਹੈ ਵੀ ਕਿਸ ਮਕਸਦ ਲਈ ਲਿਖ ਰਿਹਾ ਹੈ। ਜੇਕਰ ਸ਼ਬਦਕਾਰ ਮਨੁੱਖੀ ਚੇਤਨਾ ਤੇ ਸੰਵੇਦਨਾ ਨੂੰ ਯਥਾ ਸਥਿਤੀ ਵਿੱਚ ਹੀ ਰੱਖ ਰਿਹਾ ਹੈ ਤਾਂ ਅੰਤਰ ਵਿਰੋਧਾਂ ਨੂੰ ਪ੍ਰਗਟਾਉਣ ਦੀ ਥਾਵੇਂ ਸਹਿਜ ਅਤੇ ਸਾਵੇਂ ਦਰਸਾ ਕੇ ਵਿਵਸਥਾ ਦੀ ਤਰਫਦਾਰੀ ਕਰ ਜਾਵੇਗਾ। ਉਹਦੀ ਸਥਾਪਤੀ ਦੇ ਹੱਕ 'ਚ ਭੁਗਤੂਗਾ ਜੇ ਚੀਜ਼ਾਂ ਨੂੰ ਇਦਾਂ ਹੀ ਪੇਸ਼ ਕਰ ਰਿਹਾ ਵੀ ਉਹਦਾ ਕੋਈ ਰੁੱਖ ਨਹੀਂ ਹੈ। ਜੇਕਰ ਸ਼ਬਦਕਾਰ ਮਨੁੱਖੀ ਚੇਤਨਾ ਅਤੇ ਸੰਵੇਦਨਾ ਨੂੰ ਸਾਣ ਤੇ ਲਾ ਕੇ ਸਮਾਜੀ ਵਿਵਸਥਾ ਦੇ ਅੰਤਰ ਵਿਰੋਧਾਂ ਦਾ ਅਹਿਸਾਸ ਕਰਾਏਗਾ ਤਾਂ ਨਿਸ਼ਚੈ ਰੂਪ ਵਿੱਚ ਵਿਚਾਰਧਾਰਕ ਸੇਕ ਪੈਦਾ ਕਰਕੇ ਮਨੁੱਖ ਨੂੰ ਸੰਵਾਦ ਲਈ ਤਿਆਰ ਕਰੇਗਾ। ਸੋ ਇਹ ਟਿੱਪਣੀ ਇਸ ਕਰਕੇ ਦਿੱਤੀ ਹੈ ਵੀ ਜਿਹੜਾ ਕ੍ਰਿਟਿਸਿਜ਼ਮ ਹੈ, ਹੁਣ ਇਸ ਕਿਤਾਬ ਦੇ ਵਿੱਚੋਂ ਮੈਂ ਕਿਹੜੀਆਂ ਚੀਜ਼ਾਂ ਵੇਖੀਆਂ? ਵੈਸੇ ਸਾਰੀ ਕਵਿਤਾ ਜਿਹੜੀ ਹੈ ਉਹ ਇੱਕ ਲੜੀਵਾਰ ਸੰਵਾਦ ਦੇ ਰੂਪ ਵਿੱਚ ਤੁਰਦੀ ਹੈ। ਦਿਸ਼ਾਵਾਂ ਵੱਖ ਨੇ, ਕਿਤੇ ਮੈਦਾਨੀ ਰਸਤਾ ਹੈ, ਕਿਤੇ ਪਹਾੜੀ ਰਸਤਾ ਹੈ, ਕਿਤੇ ਹੋਰ ਘਾਟੀਆਂ 'ਚ ਪ੍ਰਵੇਸ਼ ਕਰ ਰਹੇ ਹਾਂ। ਜੇ ਅਸੀਂ ਉਹਦੇ ਨਾਲ ਜੁੜਦੇ ਹਾਂ, ਇਸ ਤਰ੍ਹਾਂ ਲੱਗੂ ਵੇਰੀਏਸ਼ਨ ਹੈ, ਡਾਇਮੈਂਸ਼ਨਸ ਨੇ, ਪਰ ਮੈਂ ਇਹਦੇ 'ਚੋਂ ਕੀ ਤਲਾਸ਼ ਕੀਤਾ ਵੀ ਇਹਦੇ 'ਚ ਕੀ ਚਿਣਗ ਕੀ ਹੈ ਵੀ ਇਹ ਜਿਹੜੀ ਕਵਿਤਾ ਹੈ, ਕਿਉਂਕਿ ਮੈਂ ਵੀ ਪੋਇਟ ਹਾਂ, ਅਸੀਂ ਗੱਲ ਬਹੁਤ ਸਾਰੀ ਸਿੱਧੀ ਕਰਦੇ ਹਾਂ, ਜਿਵੇਂ ਅਸੀਂ ਇੱਕ ਆਈਡੀਓਲੋਜੀ ਨਾਲ ਜੁੜੇ ਹੋਏ ਹਾਂ, ਪਰ ਇਹ ਕਵਿਤਾ ਦੇ ਵਿੱਚ ਜਿਹੜੀ ਗੱਲ ਹੈ ਉਹ ਉਦੋਂ ਵੀ ਸਾਡੇ ਤੋਂ ਵੀ ਉੱਚੀ ਤੇ ਤਿੱਖੀ ਹੈ। ਜਿਵੇਂ ਅਸੀਂ ਜਿਹੜੇ ਵਿਵਸਥਾ ਦੇ ਖਿਲਾਫ ਸਿੱਧੇ ਹੀ ਲਿਖਦੇ ਹਾਂ, ਇਹਦੇ 'ਚ ਪਰ ਉਹ ਕੀ ਹੈ, ਉਹ ਹੋਰ ਢੰਗ ਨਾਲ ਪੇਸ਼ ਹੋਈ ਹੈ, ਜਿਵੇਂ ਇਸ਼ਾਰਾ। ਕਈ ਵਾਰੀ ਕੀ ਹੁੰਦਾ, ਸਿੱਧੀ ਗੱਲ ਕਹਿਣ ਦਾ ਇਸ਼ਾਰਾ ਬੜਾ ਇੰਪੋਰਟੈਂਟ ਹੁੰਦਾ। ਉਹ ਗੱਲਾਂ ਵੀ ਲਿਟਰੇਚਰ 'ਚ ਬਹੁਤ ਵੱਡੇ ਪੱਧਰ ਤੇ ਹੋਈਆਂ ਨੇ। ਇੱਕ ਕਵਿਤਾ ਦੇ ਵਿੱਚੋਂ ਮੈਂ ਲਿਆ ਖੰਡ, ਪਤਾ ਹੈ ਮੁਹੱਬਤ ਤਲਵਾਰ ਵਰਗੀ ਹੁੰਦੀ ਹੈ, ਪਤਾ ਹੈ ਮੁਹੱਬਤ ਤਲਵਾਰ ਵਰਗੀ ਹੁੰਦੀ ਹੈ। ਬੜੇ ਬੜੇ ਅੱਗੋਂ ਜਵਾਬ ਕੀ ਹੈ? ਬੜੇ ਵਡਭਾਗੀ ਹੁੰਦੇ ਜਿਹੜੇ ਇਹਦੀ ਭੇਟ ਚੜ੍ਹ ਜਾਂਦੇ,
ਹੂੰ।
ਜਿਹੜੇ ਇਹਦੀ ਭੇਟ ਚੜ੍ਹ ਜਾਂਦੇ। ਹੁਣ ਕੀ ਹੈ ਇਹਦੇ ਪਿੱਛੇ ਸਿੱਖ ਫਲਸਫਾ, ਜਿਹੜੀ ਸਾਡੀ ਹਿਸਟਰੀ ਹੈ ਤਲਵਾਰ ਤੇ ਖੰਡੇ ਦੀ, ਉਸ ਨੂੰ ਕਿੱਦਾਂ ਸਹਿ ਰੂਪ ਦੇ ਵਿੱਚ ਪੇਸ਼ ਕੀਤਾ ਹੈ। ਪਰ ਗੱਲ ਜਿਹੜੀ ਹੈ ਉਹ ਮੁਹੱਬਤ ਦੇ ਇੱਕ ਸੰਵਾਦ ਰਾਹੀਂ ਸਾਰੀ ਜਿਹੜੀ ਗੱਲ ਉਹ ਅੱਗੇ ਚੱਲ ਰਹੀ। ਫਿਰ ਹੈ ਉਹ ਇਹਨਾਂ ਨੇ ਸੁਣਾਈ ਹੈ, ਮੈਂ ਦੁਬਾਰਾ ਸੁਣਾਉਣਾ। ਜੋ ਮੁਹੱਬਤ ਨਹੀਂ ਕਰਦੇ ਉਹਨਾਂ ਲਈ ਆਸਥਾ ਢੋਅ ਲਾ ਕੇ ਬਹਿਣ ਲਈ ਲੱਭੀ ਗਈ ਕੰਧ ਹੁੰਦੀ ਹੈ। ਜਿਵੇਂ ਆਪਾਂ ਗੁਰਦੁਆਰੇ ਸਾਹਿਬ ਜਾਂਦੇ ਹਾਂ, ਮੇਰੇ ਵੀ ਗੋਡੇ ਤੇ ਸੱਟ ਵੱਜ ਗਈ ਸੀ, ਅਸੀਂ ਢੋਅ ਲਾ ਲੈਂਦੇ ਹਾਂ।
ਇਹ ਮੈਂ ਤੁਹਾਡੇ ਲਈ ਕਰਦਾ।
ਹੁਣ ਢੋਅ ਲਾਉਣਾ ਕੀ ਹੈ? ਨਿਸਲ ਹੋ ਜਾਣਾ ਹੈ। ਪਰ ਜਿਹੜੇ ਨਾਇਕ ਹੁੰਦੇ ਹੈ ਉਹ ਜਿੰਨੇ ਮਰਜ਼ੀ ਕਸ਼ਟ ਹੋਣ, ਬਿਮਾਰੀਆਂ ਹੋਣ, ਉਹਨਾਂ ਦੀ ਜਿਹੜੀ ਚੇਤਨਾ ਹੈ ਉਹ ਉਹਨਾਂ ਨੂੰ ਕਾਇਮ ਰੱਖਦੀ ਹੈ, ਸਥਾਪਿਤ ਰੱਖਦੀ ਹੈ, ਹਰ ਵੰਗਾਰ ਲਈ ਤਿਆਰ ਰੱਖਦੀ।
ਨਿਸਲ ਹੋਣ ਹੀ ਨਹੀਂ ਦਿੰਦੀ ਉਹ।
ਕਿਉਂਕਿ ਮੈਂ ਥੋੜ੍ਹੀ ਜਿਹੀ ਟੈਕਸਟ ਖੋਲ੍ਹਣ ਦੀ ਕੋਸ਼ਿਸ਼ ਕੀਤੀ।
ਉਹ ਨਿਸਲ ਹੋਣ ਹੀ ਨਹੀਂ ਦਿੰਦੀ ਚੇਤਨਾ।
ਕਹਿੰਦਾ ਢੋਅ ਲਾ ਕੇ ਬਹਿਣ ਲਈ ਲੱਭੀ ਗਈ ਕੰਧ ਹੁੰਦੀ, ਉਹਨਾਂ ਲਈ ਨੈਤਿਕਤਾ ਮੌਕਾ ਵੇਖ ਕੇ ਧੁਖਾਈ ਧੂਫ ਦੀ ਗੰਧ ਹੁੰਦੀ।
ਹੂੰ।
ਜਿਵੇਂ ਮੈਂ ਵੀ ਕਦੇ ਸੁਪਨਾ ਮਾੜਾ ਆ ਜੇ, ਗੁੱਗਲ ਦੀ ਧੂਫ ਮੈਂ ਘਰ ਚ ਦਿੰਦਾ ਵੀ ਏਦਾਂ ਕੀ ਗੱਲ ਹੋ ਗਈ ਹੈ ਨਾ।
ਕੀ ਬਾਤ, ਕੀ ਬਾਤ।
ਇਹ ਕਰਮ ਕਾਂਡ ਤੇ ਇੱਕ ਬਹੁਤ ਵੱਡਾ ਵਾਰ ਹੈ ਇਹ ਅਸਲ 'ਚ। ਜਿਹੜਾ ਕਰਮਕਾਂਡੀ ਮਨੁੱਖ ਹੈ ਉਸ ਤੇ ਵਾਰ ਹੈ। ਉਹਨਾਂ ਲਈ ਸਿੱਖਿਆ ਆਪਣੇ ਪਿੰਜਰੇ ਦੀਆਂ ਸੀਖਾਂ ਸਲਾਮਤ ਰੱਖਣ ਲਈ ਹਾਸਲ ਕੀਤੀ ਮੁਹਾਰਤ ਹੁੰਦੀ। ਇਹ ਸਾਡੇ ਜਿਹੜੇ ਵਿਦਵਾਨ ਨੇ ਜਿਹੜੇ ਇੱਕ ਪਾਸੇ ਤਾਂ ਕਹਿੰਦੇ ਅਸੀਂ ਲੋਕਾਂ ਦੇ ਹਾਂ, ਲੋਕਾਂ ਲਈ ਲਿਖਦੇ ਹਾਂ, ਦੂਜੇ ਪਾਸੇ ਮੈਨੂੰ ਇਨਾਮ ਮਿਲ ਜੇ, ਜੋ ਮਰਜ਼ੀ ਹੋ ਜਾਏ, ਉਹਦੇ ਲਈ ਜਿੰਨਾ ਮਰਜ਼ੀ ਬੌਣੇ ਹੋ ਜਾਈਏ, ਲੰਮੇ ਪੈ ਜਾਈਏ, ਡੰਡੌਤ ਕਰੀਏ। ਮੈਂ ਵੱਡੇ ਵੱਡੇ ਜਿਹੜੇ ਸਕਾਲਰ ਸੀ, ਜਦੋਂ ਮੈਂ ਕਾਲਜ ਪੜ੍ਹਦਾ ਸੀ, ਮੈਂ ਯੂਨੀਵਰਸਿਟੀ ਦਾ ਬਾਅਦ 'ਚੋਂ ਗਿਆ, ਪਹਿਲਾਂ ਮੈਂ ਸਕੂਲ 'ਚ ਰਿਹਾ, ਉਹ ਬੰਦੇ ਨੂੰ ਆਈਡੀਅਲ ਮੰਨਦਾ ਸੀ। ਜਦੋਂ ਮੈਂ ਜਾ ਕੇ ਦੇਖੇ, ਮੈਂ ਕਹਿੰਦਾ ਯਾਰ ਬਹੁਤ, ਅਸੀਂ ਤਾਂ ਬਹੁਤ ਵਧੀਆ ਨਾ। ਸੋ ਇਹ ਗੱਲ ਹੈ, ਜਦੋਂ ਇਨਾਮਾਂ ਦੀ ਰਾਜਨੀਤੀ ਆਉਂਦੀ ਹੈ, ਸਨਮਾਨਾਂ ਦੀ ਰਾਜਨੀਤੀ ਆਉਂਦੀ ਹੈ, ਉਹਦੇ 'ਚ ਜਿਹੜਾ ਬੰਦਾ ਹੈ, ਜਦੋਂ ਤੁਸੀਂ ਇਨਾਮ ਲੈਣਾ ਹੈ ਨਾ, ਤਾਂ ਤੁਹਾਨੂੰ ਆਪਣੀ ਜਿਹੜੀ ਹੈ ਜ਼ੁਬਾਨ ਬੰਦੀ ਲਈ ਵੀ ਤਿਆਰ ਰਹਿਣਾ ਪੈਂਦਾ ਹੈ। ਸਾਹਿਤ ਅਕੈਡਮੀ ਮਿਲ ਜੇ ਫਿਰ ਹੋਰ ਜਿਹੜਾ ਵੱਡਾ ਇਨਾਮ ਹੈ। ਇਹ ਬਹੁਤ ਵੱਡਾ ਜਿਹੜਾ ਇੱਕ ਉਹਨਾਂ ਤੇ ਵਾਰ ਹੈ। ਉਹਨਾਂ ਲਈ ਸਿੱਖਿਆ, ਦੇਖੋ ਐਜੂਕੇਸ਼ਨ ਨੂੰ ਕਿੱਦਾਂ ਵਰਤਦੇ ਹਾਂ ਆਪਾਂ। ਜਦੋਂ ਜ਼ਿਆਦਾ ਪੜ੍ਹ ਜਾਂਦੇ ਹਾਂ, ਸਾਨੂੰ ਗੱਲਾਂ ਬਣਾਉਣੀਆਂ ਆ ਜਾਂਦੀਆਂ। ਜਿਹੜਾ ਦੇਸੀ ਬੰਦਾ ਹੋਊਗਾ, ਉਹ ਆਪਣਾ ਦੁੱਖ ਵੀ ਸਿੱਧੀ ਭਾਸ਼ਾ 'ਚ ਦੱਸੂਗਾ, ਆਪਣੀਆਂ ਸਮੱਸਿਆਵਾਂ ਵੀ ਸਿੱਧੀ ਭਾਸ਼ਾ 'ਚ ਦੱਸੂਗਾ, ਠੀਕ ਹੈ, ਵੀਰੇ ਕਹਿ ਕੇ ਗੱਲ ਕਰੂ। ਹੁਣ ਜੇ ਮੈਂ ਪ੍ਰੋਫੈਸਰ ਨੂੰ ਵੀਰੇ ਕਹਿ ਦਾਂ, ਉਹ ਕਿੰਨਾ ਯਾਰ ਅਨਪੜ੍ਹ ਬੰਦਾ ਇੱਦਾਂ ਹੈ ਨਾ, ਐਂ ਕਹਿ ਦਾਂ। ਮਤਲਬ ਅਸੀਂ ਇੱਦਾਂ ਜ਼ਿਆਦਾ ਚੀਜ਼ਾਂ ਨੂੰ ਸਟੈਗਨੇਟ ਆਲੇ ਦੁਆਲੇ ਕਰਤਾ ਹੈ, ਉਹਨਾਂ 'ਚੋਂ ਅਸੀਂ ਦੁਨੀਆ ਵੇਖਣ ਲੱਗ ਗਏ। ਕਹਿੰਦਾ ਉਹਨਾਂ ਲਈ ਸਿੱਖਿਆ, ਦੇਖੋ ਸਿੱਖਿਆ ਸ਼ੋਸ਼ਣ ਦਾ ਬਹੁਤ ਵੱਡਾ ਜਿਹੜਾ ਕਾਰਨ ਉਹ ਬਣਦੀ ਹੈ। ਜਿੰਨਾ ਬੰਦਾ ਵੱਧ ਐਜੂਕੇਟਡ ਹੋਊਗਾ, ਉਹ ਆਪਣੀ ਸਿੱਖਿਆ ਨੂੰ ਉਸ ਤਰ੍ਹਾਂ ਲੋਕਾਂ ਦੇ ਸ਼ੋਸ਼ਣ ਲਈ ਵਰਤੂਗਾ। ਉਹਨਾਂ ਲਈ ਸੰਵੇਦਨਾ ਕੋਈ ਵਿਗੜੀ ਹੋਈ ਆਦਤ ਹੁੰਦੀ ਹੈ। ਜੋ ਮੁਹੱਬਤ ਨਹੀਂ ਕਰਦੇ, ਉਹ ਹਰ ਅਗਨ ਦੀ ਸਤਰ ਵਿੱਚ ਆਪਣੀ ਰਾਖ ਦੇ ਅਰਥ ਭਰ ਲੈਂਦੇ। ਜੋ ਮੁਹੱਬਤ ਨਹੀਂ ਕਰਦੇ, ਉਹ ਹਰ ਅਗਨ ਦੀ ਸਤਰ ਵਿੱਚ ਆਪਣੀ ਰਾਖ ਦੇ ਅਰਥ ਭਰ ਲੈਂਦੇ। ਪੁਰਖਿਆਂ ਤੋਂ ਸੁਣੀ, ਆਹ ਬੜੀ ਇੰਪੋਰਟੈਂਟ ਗੱਲ ਹੈ, ਇੱਥੋਂ ਮੈਨੂੰ ਇਹ ਗੱਲ, ਪੁਰਖਿਆਂ ਤੋਂ ਸੁਣੀ ਹਰ ਗੌਰਵ ਗਾਥਾ ਨੂੰ ਉਹ ਆਪਣੀ ਹਉਮੈ ਦੀ ਕੰਧ ਤੇ ਇੱਟ ਬਣਾ ਕੇ ਧਰ ਲੈਂਦੇ। ਜਦੋਂ ਚੀਜ਼ਾਂ ਜੜ ਹੋ ਜਾਂਦੀਆਂ ਤਾਂ ਬੜੀਆਂ ਖਤਰਨਾਕ ਹੋ ਜਾਂਦੀਆਂ। ਜਦੋਂ ਅਸੀਂ ਵਿਸ਼ਵ ਦਾ ਇੱਕ ਸ਼ਾਹਕਾਰ ਨਾਵਲ ਪੜ੍ਹਦੇ ਹਾਂ, ਓਲਡ ਮੈਨ ਦਾ ਸੀ, ਉਹਦੇ 'ਚ ਬੁੜਾ ਹੈ ਜਿਹੜਾ ਆਪਣੇ ਵੇਲੇ ਦਾ ਚੈਂਪੀਅਨ ਹੈ, ਬਜ਼ੁਰਗ। ਅਸੀਂ ਵੀ ਉਹ ਬਜ਼ੁਰਗੀ 'ਚ ਜਾ ਰਹੇ ਹਾਂ, ਸਾਰਿਆਂ ਨੇ ਜਾਣਾ। ਤਾਂ ਉਹ ਚੈਂਪੀਅਨ ਨੂੰ ਲੋਕ, ਜਦੋਂ ਫਿਸ਼ਰਮੈਨ ਹੈ ਕਿਊਬਾ ਦਾ, ਜਾਂਦਾ ਮੱਛੀ ਫੜਨ, ਮੱਛੀ ਨਹੀਂ ਮਿਲਦੀ, ਕੋਈ ਬਜ਼ੁਰਗ ਹੈ, ਕੋਈ ਢਿੱਲਾ ਹੈ, ਸਾਰੇ ਕਹਿੰਦੇ ਮਨਹੂਸ ਹੈ ਬੁੜਾ, ਇਹਦੇ ਮੱਥੇ ਨਾ ਲੱਗਿਓ। ਸਾਡੇ ਵੀ ਇਸ ਤਰ੍ਹਾਂ ਕਹਿੰਦੇ ਆ। ਤਾਂ ਇੱਕ ਲੜਕਾ ਹੈ ਜਿਹੜਾ ਬਹੁਤ ਚੇਤਨ ਹੈ, ਜਿਹੜਾ ਅਗਲੀ ਪੀੜ੍ਹੀ ਦੀ ਅਗਵਾਈ ਕਰ ਰਿਹਾ ਚੇਤਨਾ ਦੀ, ਮੈਨੋਲਿਨ ਹੈ ਬੱਚੇ ਦਾ ਨਾਂ। ਉਹ ਆਪਣੇ ਘਰੋਂ ਚੋਰੀ ਨੂੰ ਕਾਹਵਾ ਦੇ ਜਾਂਦਾ, ਰੋਟੀ ਦੇ ਜਾਂਦਾ। ਉਹਨੂੰ ਪਤਾ ਇਹ ਬੁੜਾ ਕੋਈ ਬੜੀ ਵੱਡੀ ਸ਼ੈ ਹੈ, ਉਹ ਉਹਦੀ ਤਾਕਤ ਬਾਰੇ, ਉਹਦੇ ਬਾਰੇ ਜਾਣਦਾ।
ਪਰ ਜਦੋਂ ਉਹਨੂੰ ਐਂ ਲੱਗਦਾ ਵੀ ਇਹ ਤਾਂ ਮੇਰਾ ਵਕਾਰ ਦਾਅ ਤੇ ਲੱਗ ਗਿਆ, ਤਾਂ ਉਹ ਸਮੁੰਦਰ ਚਲਾ ਜਾਂਦਾ। ਇੱਕ ਮਾਰਲਿਨ ਨਾਂ ਦੀ ਮੱਛੀ ਬਹੁਤ 17 ਫੁੱਟ ਲੰਮੀ ਫਸਦੀ ਹੈ, ਉਹਦੀ ਬੋਟ ਛੋਟੀ ਹੈ, ਤਾਂ ਉਹ ਫਿਰ ਉਹਦੇ ਨਾਲ ਜਦੋਂ ਉਹ ਲੈ ਕੇ ਆ ਰਿਹਾ ਉਹਨੂੰ, ਉਹਨੂੰ ਸ਼ਾਰਕਾਂ ਪੈ ਜਾਂਦੀਆਂ, ਮੱਛੀ ਮਰ ਜਾਂਦੀ ਹੈ। ਤਾਂ ਉਹਦੀ ਸ਼ਾਰਕਾਂ ਨਾਲ ਬੈਟਲ ਹੈ। ਅਸਲ 'ਚ ਉਹ ਜ਼ਿੰਦਗੀ ਦੀਆਂ ਵਿਕਰਾਲ ਪ੍ਰਸਥਿਤੀਆਂ ਨੇ ਜਿਨ੍ਹਾਂ ਨਾਲ ਉਹ ਜੂਝ ਰਿਹਾ ਹੈ। ਉਹ ਲਹੂ ਲੁਹਾਨ ਹੁੰਦਾ ਹੈ, ਉਹ ਜ਼ਖਮੀ ਹੁੰਦਾ, ਉਹ ਜੀਸਸ ਕ੍ਰਾਈਸਟ ਵਾਂਗ ਜਿਵੇਂ ਉਹਦੀ ਕਰੂਸੀਫਿਕਸ਼ਨ ਹੋਈ ਹੋਵੇ। ਤਾਂ ਜਦੋਂ ਉਹ ਡੈਕ ਤੇ ਲਿਆਉਂਦਾ ਹਨੇਰੇ ਰਾਤ ਨੂੰ, ਮੱਛੀ ਉੱਥੇ ਸਕੈਲਟਨ ਪਿਆ ਹੁੰਦਾ, ਲੋਕ ਮੂੰਹ 'ਚ ਉਂਗਲਾਂ ਦੇ ਲੈਂਦੇ ਨੇ, ਉਹੀ ਲੋਕ। ਤੇ ਜਿਹੜਾ ਬੱਚਾ ਹੈ ਉਹ ਉਹਦੇ ਲਈ ਕਾਹਵਾ ਲੈ ਕੇ ਆਇਆ। ਹੁਣ ਜਿਹੜਾ ਬੱਚੇ ਦਾ ਕੀ ਆਉਣਾ, ਸਿੰਬੋਲਿਜ਼ਮ ਹੈ ਵੀ ਸੰਘਰਸ਼ ਦੀ ਨਿਰੰਤਰਤਾ, ਵੀ ਅਗਲਾ ਯੁੱਧ ਕੌਣ ਲੜੂ। ਉਹ ਜਿਹੜੀ ਗਤੀਸ਼ੀਲਤਾ ਪ੍ਰਦਾਨ ਕੀਤੀ ਹੈ ਟੈਕਸਟ ਨੂੰ, ਉਹ ਬਹੁਤ ਵੱਡੀ ਗੱਲ ਹੈ। ਜਦੋਂ ਮੈਂ ਸਾਰੀ ਕਵਿਤਾ ਪੜ੍ਹਦਾ, ਇਹਦੇ ਵਿੱਚ ਨਿੱਕੇ ਨਿੱਕੇ ਗਲਿੰਪਸਸ ਨੇ, ਸੰਵਾਦ ਹੈ, ਪਰ ਸਭ ਤੋਂ ਜਿਹੜੀ ਵੱਡੀ ਗੱਲ ਮੈਨੂੰ ਸੈਫੀ ਦੇ ਵਿੱਚ ਇਹ ਲੱਗੀ, ਇਹਨੇ ਆਪਣੀ ਗੱਲ ਕਹਿਣ ਲਈ ਲੋਕ ਕਾਵਿ ਰੂਪ ਨੂੰ ਵਰਤਿਆ। ਜਿਹੜਾ ਰਾਈਟਰ ਲੋਕ ਕਾਵਿ ਰੂਪ ਨੂੰ ਵਰਤ ਲੈਂਦਾ, ਉਹਦੇ 'ਚ ਹੀ ਰੀਜਨਲ ਸੈਂਸਿਟੀਵਿਟੀ ਆਉਂਦੀ ਹੈ ਵੀ ਕਿਹੜੇ ਖਿੱਤੇ 'ਚ ਰਹਿ ਰਿਹਾ ਉਹ, ਠੀਕ ਹੈ, ਉਸ ਖਿੱਤੇ ਦੇ ਰੰਗ ਤਾਂ ਉਹ ਟੈਕਸਟ ਦੇ ਵਿੱਚ ਆਉਣਗੇ। ਸੋ ਬਹੁਤ ਮਿਹਨਤ ਕੀਤੀ ਗਈ ਹੈ ਇਹਦੀ ਸਟਰਕਚਰ ਤੇ, ਮਤਲਬ ਬਹੁਤ ਮਹੀਨਤਾ ਦੇ ਨਾਲ ਕੰਮ ਕੀਤਾ। ਹਰ ਕਵਿਤਾ ਐਂ ਲੱਗਦਾ ਵੀ ਉਹਦੀ ਆਪਾਂ ਗੱਲ ਕਰੀਏ। ਟਾਈਟਲ ਤੇ ਸੈਫੀ ਨੇ ਆਪਣੇ ਪਸੰਦ ਦੀਆਂ ਕਵਿਤਾਵਾਂ ਲਾਈਆਂ, ਪਰ ਮੈਨੂੰ ਅੰਦਰ ਕਈ ਉਦੋਂ ਵੀ ਬਹੁਤ ਖੂਬਸੂਰਤ, ਗਹਿਰੀਆਂ, ਮਾਣਨਯੋਗ ਜਿਹੜੀਆਂ ਕਵਿਤਾਵਾਂ ਲੱਗੀਆਂ। ਇਹਦੇ 'ਚ ਕੀ ਹੈ ਵੀ ਮੁਹੱਬਤ ਦੇ ਹੋਰ ਵੀ ਇੱਕ ਜੌਨ ਕੀਟਸ ਦੀ ਕਵਿਤਾ ਹੈ, Ode to the Grecian Urn। ਉਹਦੇ ਤੇ ਇੱਕ ਵੇਜ਼ ਹੈ ਬਹੁਤ ਵੱਡਾ, ਜਿਹਦੇ ਆਪਾਂ ਫੁੱਲਦਾਨ ਬਹੁਤ ਵੱਡਾ ਹੁੰਦਾ, ਜਿਹਦੇ 'ਚ ਵੱਡਾ ਬੂਟਾ ਲਾ ਦਿੰਦੇ ਆਪਾਂ, ਵੱਡਿਆਂ ਘਰਾਂ 'ਚ ਹੁੰਦਾ। ਉਹ ਲੜਕੀ ਜਿਹੜੀ ਹੈ ਉਹ ਪੱਲਾ ਛੁਡਾ ਰਹੀ ਹੈ ਲਵਰ ਤੋਂ। ਕੀਟਸ ਕਹਿ ਰਿਹਾ ਵੀ ਇਹ ਜਿਹੜੀ ਇਹਦੀ ਖਿੱਚ ਹੈ ਲਵਰ ਦੀ, ਇਹ ਕਾਇਮ ਰਹੂਗੀ ਜਦੋਂ ਤੱਕ ਇਹ ਅਰਨ ਰਹੂਗਾ। ਵੀ ਜੇ ਇਹਦੇ ਕਾਬੂ ਹੀ ਆ ਗਈ ਤਾਂ ਸਾਰਾ ਕੁਝ ਜਿਹੜੀ ਹੈ ਖੇਡ ਉਹ ਖਿੰਡ ਜੂ। ਸੋ ਇਹ ਜਿਹੜਾ ਮੁਹੱਬਤ ਦੇ ਵਿੱਚ ਕੀ ਹੈ, ਜਿਹੜੀ ਬਰਨਿੰਗ ਹੈ ਬੰਦੇ ਦੀ ਜਿਹੜੀ, ਕਿਉਂਕਿ ਸੁੱਖੀ ਨੇ ਗੱਲ ਕਰਤੀ, ਗੁਰਮਤਿ ਹੈ, ਸੂਫੀ ਕਾਵਿ ਹੈ, ਉਹਦੇ ਰੈਫਰੈਂਸ ਨੇ ਬਹੁਤ ਵੱਡੇ ਇਸ ਕਵਿਤਾ ਦੇ ਵਿੱਚ। ਪਰ ਇਹ ਹੈ ਵੀ ਜਿਹੜੀ ਇਹਨੇ ਆਪਣੀ ਇੰਡੀਵਿਜੁਅਲਿਟੀ ਨੂੰ ਸਰਵ ਵਿਆਪਕਤਾ ਦੇ ਵਿੱਚ ਪੇਸ਼ ਕੀਤਾ ਹੈ, ਤਾਂ ਪੰਜਾਬੀ ਦੇ ਵਿੱਚ ਜਿਹੜੀ ਹੁਣ ਕਵਿਤਾ ਲਿਖੀ ਜਾ ਰਹੀ ਹੈ ਨਾ, ਉਹਦੇ 'ਚ ਨਾਰੀਵਾਦ ਹੈ, ਖੇਤਰੀ ਹੋਰ ਸਾਡੇ ਮਸਲੇ ਹੈ, ਕਿਸਾਨੀ ਦਾ ਮਸਲਾ ਵੀ ਹੈ, ਜੈਂਡਰ ਇਸ਼ੂ ਵੀ ਨੇ, ਨਾਰੀਵਾਦ ਵੀ ਹੈ, ਪਰ ਜਿਹੜੀ ਪਿਆਰ ਦੀ ਕਵਿਤਾ ਹੈ ਨਾ, ਸਹੀ ਸ਼ਬਦਾਂ ਦੇ ਵਿੱਚ ਉਹ ਬਹੁਤ ਘੱਟ ਰਚੀ ਜਾ ਰਹੀ ਹੈ, ਜਿਹਨੂੰ ਆਪਾਂ ਫਿਲਾਸਫੀ ਆਫ ਲਵ ਦਾ ਆਪਾਂ ਨਾਂ ਦੇ ਸਕੀਏ। ਸੋ ਸੈਫੀ ਦੀ ਇਸ ਕਿਤਾਬ ਦੇ ਵਿੱਚ ਜਿਹੜਾ ਇਹ ਜਿਹੜੇ ਪਸਾਰ ਨੇ, ਮੁਹੱਬਤ ਦੇ ਦਰਸ਼ਨੀ ਪਸਾਰ ਨੇ, ਜਿਹੜੇ ਬਹੁਤ ਵੱਡੇ ਧਰਾਤਲ ਤੇ ਫੈਲੇ ਹੋਏ ਨੇ। ਜਦੋਂ ਅਸੀਂ ਪੜ੍ਹਦੇ ਹਾਂ, ਮਹਿਸੂਸ ਕਰਦੇ ਹਾਂ ਵੀ ਜਿਹੜੀ ਅੱਜ ਦਾ ਬਹੁਤ ਹੀ ਵਿਸ਼ਵੀਕਰਨ ਦਾ ਦੌਰ ਹੈ, ਬਹੁਤ ਸ਼ੋਰ ਸ਼ਰਾਬਾ ਹੈ, ਬਹੁਤ ਜ਼ਿਆਦਾ ਸਾਡੇ ਆਲੇ ਦੁਆਲੇ ਆਵਾਜ਼ਾਂ ਹੋਰ ਹੈ, ਉਹਦੇ 'ਚ ਬੰਦੇ ਨੂੰ ਮਤਲਬ ਇੱਕ ਸੰਗਠਨ ਦੇ ਵਿੱਚ ਉਹਨੂੰ ਉਹਦੀ ਇਕਾਗਰਤਾ ਬਣਾਉਂਦੀ ਹੈ, ਤਾਂ ਉਹਨੂੰ ਜਿਹੜੀ ਸ਼ਬਦ ਦਾ ਅਸਲ 'ਚ ਅੰਤਰੀਵ ਹੈ, ਉਹਦੇ ਨਾਲ ਜੋੜਦੀ ਹੈ। ਇਹ ਇਸ ਕਿਤਾਬ ਦੀ ਸਫਲਤਾ ਹੈ। ਮੈਂ ਇਸ ਤੇ 4-5 ਘੰਟੇ ਬੋਲ ਸਕਦਾ, ਪਰ ਮੈਂ ਉਹੀ ਗੱਲਾਂ ਕੀਤੀਆਂ। ਮੈਂ ਥਿਓਰੈਟੀਕਲ ਆਸਪੈਕਟ ਛੱਡੇ ਜਿਹੜੇ ਮੈਨੂੰ ਕਰਨੇ ਚਾਹੀਦੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।